ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਕਿ ਆਪ ਨੂੰ ਪਤਾ ਹੀ ਆ ਕਿ ਪੰਜਾਬ ਵਿੱਚ ਕਾਫੀ ਜਿਹੜੇ ਜ਼ਿਲ੍ਹੇ ਆ, ਲਗਭਗ ਅੱਠ ਜ਼ਿਲ੍ਹੇ ਜਿਹੜੇ ਆ ਹੜ੍ਹਾਂ ਦੀ ਮਾਰ ਹੇਠ ਆ, ਤੇ ਪਿੰਡ ਬਦੋਵਾਲ ਦੀ ਸੰਗਤ ਆਪਾਂ ਕੱਲ੍ਹ ਵੀ ਤੁਹਾਨੂੰ ਵਿਖਾਇਆ ਸੀ ਕਿ ਇਹ ਪਿੰਡ ਵੱਲੋਂ ਜਿਹੜਾ ਵਾ ਹੜ੍ਹ ਪੀੜਤ ਜਿਹੜੇ ਲਾਗੇ ਪਿੰਡ ਆ ਉਹਨਾਂ ਦੀ ਮਦਦ ਕੀਤੀ ਜਾ ਰਹੀ ਆ। ਕੁਝ ਡੰਗਰਾਂ ਦਾ ਚਾਰਾ ਲੈ ਕੇ ਜਾਂ ਕਿ ਘਰ ਵਾਸਤੇ ਰਾਸ਼ਨ ਪਾਣੀ ਜਿਹੜਾ ਵਾ ਬਣਾ ਕੇ, ਲੰਗਰ ਪਾਣੀ ਜਿਹੜਾ ਖੜ ਤਿਆਰ ਕਰਕੇ ਉਹ ਖੜਿਆ ਜਾਂਦਾ। ਸੋ ਅੱਜ ਇਹਨਾਂ ਦਾ ਤੀਜਾ ਦਿਨ ਆ, ਉਹ ਆਪਾਂ ਇਹਨਾਂ ਨਾਲ ਗੱਲ ਕਰਦੇ ਹਾਂ। ਤੇ ਵੀਰ ਜੀ, ਕਿ- ਕਿੰਨਵਾਂ ਦਿਨ ਅੱਜ ਤੁਸੀਂ ਲੈ ਕੇ ਜਾ ਰਹੇ ਜੀ ਰਾਸ਼ਨ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਬਾਬਾ ਜੀ ਅੱਜ ਤੀਸਰਾ ਦਿਨ ਆ ਜੋ ਪਿੰਡ ਬਦੋਵਾਲ ਕਲਾਂ ਤੋਂ ਸੇਵਾ ਚੱਲ ਰਹੀ ਹੈ ਜੀ। ਇਹ ਜੋ ਹੜ੍ਹ ਪੀੜਤ ਜੋ ਵੀ ਵੀਰ ਭਰਾ ਨੇ ਫਸੇ ਹੋਏ ਨੇ, ਤੇ ਇਹ ਸਾਰੇ ਪਿੰਡ ਦੀ ਸੰਯੋਗ ਨਾਲ ਕੱਲ੍ਹ ਵੀ ਸੇਵਾ ਗਈ ਸੀ, ਇਹ ਤੋਂ ਚਾਰ ਦਿਨ ਪਹਿਲਾਂ ਤੂੜੀ ਦੀ ਸੇਵਾ ਵੀ ਗਈ ਸੀ। ਅੱਜ ਵੀ ਮਗਰ ਤੂੜੀ ਦੀਆਂ ਟਰਾਲੀਆਂ ਵੀ ਆ ਰਹੀਆਂ ਨੇ, ਦੋ ਟਰਾਲੀਆਂ ਨਾਲ ਜਾਣੀਆਂ ਨੇ। ਬਾਕੀ ਪ੍ਰਸ਼ਾਦਾ ਪਾਣੀ ਜੋ ਆ ਇਹ ਪਿੰਡਾਂ ਤੇ ਜਾਏਗਾ। ਕੱਲ੍ਹ ਤੱਕ ਘੋਨੇਵਾਲ ਸਾਈਡ ਗਏ ਸੀ, ਅੱਜ ਇੱਧਰ ਗੱਗੋਮਾਹਲ ਸਾਈਡ ਜੋ ਆ ਰਹੀ ਹੈ ਖਬਰ ਵੀ ਉੱਧਰ ਪਾਣੀ ਦੇ ਪੀੜਤ ਬਹੁਤ ਨੇ, ਵੀ ਪਾਣੀ ਬਹੁਤ ਮੰਗ ਕਰ ਰਹੇ ਨੇ, ਉੱਧਰ ਪਾਣੀ ਦੀ ਸੇਵਾ ਤੇ ਜੋ ਰੋਟੀ ਪ੍ਰਸ਼ਾਦਾ ਪਾਣੀ ਆ ਇਹ ਜਾ ਰਿਹਾ ਜੀ।
ਕਈਆਂ ਪਿੰਡਾਂ ਵਿੱਚੋਂ ਇਹ ਵੀ ਗੱਲਾਂ ਹੁੰਦੀਆਂ ਵੀ ਕਈ ਪਿੰਡ ਜਿਹੜੇ ਆ, ਕੱਲ੍ਹ ਵੀ ਵੀਰ ਜੀ ਨੇ ਦੱਸਣ ਦੇ ਵੀ ਕਈ ਪਿੰਡਾਂ ਵਿੱਚ ਪਾਣੀ ਵੀ ਨਹੀਂ ਜ਼ਿਆਦਾ ਚੜਿਆ, ਪਰ ਉਹ ਫੇਰ ਵੀ ਉਹ ਕਹਿੰਦੇ ਆ ਕਿ ਇੱਧਰ ਰਾਸ਼ਨ ਪਾਣੀ ਲੈ ਕੇ ਆਓ। ਤੁਸੀਂ ਉਹਦੇ ਬਾਰੇ ਕਿਸ ਤਰ੍ਹਾਂ ਸਾਰੀ ਸੰਗਤ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਜਿਹੜੇ ਰਾਸ਼ਨ ਪਾਣੀ ਲੈ ਕੇ ਜਾ ਰਹੇ ਆ?
ਉਹ ਤਾਂ ਵੀਰ ਜੀ ਵੇਖੋ, ਰਾਹ 'ਚ ਕੱਲ੍ਹ ਵੀ ਸਾਨੂੰ ਰੋਕ ਕੇ ਇੱਕ ਬੀਬੀਆਂ ਨੇ ਕਿਹਾ ਸੀ ਵੀ ਇਹ ਪਿੰਡ 'ਚ ਮਤਲਬ ਵੀ ਰਾਸ਼ਨ ਨਹੀਂ ਜਾ ਰਿਹਾ। ਜਦੋਂ ਅਸੀਂ ਉੱਥੇ ਰਾਸ਼ਨ ਲੈ ਕੇ ਗਏ ਆ ਤਾਂ ਉਹ ਬਿਲਕੁਲ ਮਤਲਬ ਸੁੱਕੇ ਪੁੱਕੇ ਬੈਠੇ ਸੀ, ਬਿਲਕੁਲ ਠੀਕ ਹੀ। ਪਰ ਇੱਕ ਤਾਂ ਉਹਨਾਂ ਨੇ ਚਲੋ ਉੱਥੇ ਲੰਗਰ ਵੀ ਅਸੀਂ ਦਿੱਤਾ, ਇੱਕ ਕਈ ਬੀਬੀਆਂ ਨੇ ਉੱਥੇ ਸਾਨੂੰ ਗੱਲਾਂ ਵੀ ਮਤਲਬ ਸੇਵਾਦਾਰ ਨੂੰ ਉਲਟ ਕੀਤੀਆਂ ਨੇ ਵੀ ਜੇ ਤੁਸੀਂ ਇੱਥੇ ਲਿਆਂਦਾ ਵਾ ਤੇ ਦੇ ਕੇ ਜਾਓ, ਤੇ ਉਹ ਸੇਵਾਦਾਰਾਂ ਨੇ ਵੀ ਇਹ ਕਿਹਾ ਵੀ ਇਹ ਤੇ ਮਤਲਬ ਹੜ੍ਹ ਪੀੜਤ ਆ ਜਿਹੜੇ ਫਸੇ ਹੋਏ ਨੇ, ਪਾਣੀ 'ਚ ਫਸੇ ਹੋਏ ਨੇ, ਉਹਨਾਂ ਵਾਸਤੇ ਲੰਗਰ ਆ ਜੀ। ਤੇ ਉਹ ਇਸ ਕਰਕੇ ਚਲੋ ਵਰਤਾਇਆ, ਉੱਥੇ ਵੀ ਵਰਤਾਇਆ ਜੀ। ਪਰ ਇਹ ਇਹਨਾਂ ਨੂੰ ਮਤਲਬ ਸੋਚ ਚਾਹੀਦੀ ਆ ਵੀ ਜਿਹੜੇ ਹੜ੍ਹ ਪੀੜਤ ਫਸੇ ਆ ਉੱਥੇ ਲੰਗਰ ਜਾਣ ਦਿੱਤਾ ਜਾਏ, ਰਾਹ ਦੇ ਵਿੱਚ ਇੱਦਾਂ ਮਤਲਬ ਪਰੇਸ਼ਾਨ ਕਿਸੇ ਨੂੰ ਨਾ ਕਰ ਕੀਤਾ ਜਾਏ।
ਤੁਹਾਡੇ ਹਿਸਾਬ ਨਾਲ ਕਿਹੜੀ ਸਾਈਡ ਨੂੰ ਜਿਹੜੀ ਆ ਲੰਗਰ ਜਿਹੜੇ ਲੈ ਕੇ ਜਾ ਰਹੇ ਸੇਵਾਦਾਰ, ਕਿੱਧਰ ਨੂੰ ਕਿਹੜੇ ਕਿਹੜੇ ਪਿੰਡਾਂ ਵੱਲ ਜਾਣਾ?
ਇਹ ਕੱਲ੍ਹ ਤਾਂ ਬਾਬਾ ਜੀ ਅਸੀਂ ਇੱਧਰੋਂ ਡੇਰਿਓਂ ਘੋਨੇਵਾਲ ਲਾਗੇ ਕਿੰਨੇ ਵੀ ਪਿੰਡ, ਤਿੰਨ ਚਾਰ ਪਿੰਡ ਸੀ ਲਾਗੇ ਲਾਗੇ, ਲਾਠ ਧੂਸੀ ਤੱਕ ਵੀ ਮਤਲਬ ਗਏ ਆ, ਆਰਮੀ ਕੈਂਪ ਤੱਕ ਜੀ, ਜੱਟਾ ਜੱਟਾ ਪਛੀਏ ਤੱਕ। ਅੱਜ ਜੋ ਕਿਹੜੀ ਮਤਲਬ ਸੰਗਤ ਵੱਲੋਂ ਇੱਥੋਂ ਅਰਦਾਸ ਕਰਕੇ ਯਾਤਰਾ ਚੱਲਣ ਦੀ ਆ, ਇਹ ਇੱਧਰ ਮਤਲਬ ਚੱਲਣ ਦੀ ਆ ਬਾਣੀ ਤੇ ਅਗਲੇ ਬੰਨੇ ਜੋ ਵੀ ਗੱਗੋਮਾਹਲ ਤੋਂ ਇੱਧਰਲੀ ਜੋ ਵੀ ਸਾਈਡ ਆ, ਅੱਜ ਇੱਧਰਲੀ ਸਾਈਡ ਸਾਰੀ ਸੰਗਤ ਜਾਏਗੀ ਜੀ।
ਸੋ ਇਹ ਜਿਹੜੇ ਕਿਉਂਕਿ ਇਹਨਾਂ ਦੀ ਬੜੀ ਸ਼ਾਬਾਸ਼ ਆ ਕਿ ਜਿਹੜੇ ਲਗਾਤਾਰ ਤੀਜਾ ਦਿਨ ਹੋ ਗਿਆ ਵਾ ਜਿੱਥੇ ਰਾਸ਼ਨ ਪਾਣੀ ਲੰਗਰ ਪਾਣੀ ਤਿਆਰ ਕਰਕੇ ਖੜਦੇ, ਉੱਥੇ ਡੰਗਰਾਂ ਵਾਸਤੇ ਚਾਰਾ ਪਹਿਲਾਂ ਵੀ ਦੱਸਦੇ ਆ ਵੀ ਆਪਾਂ ਤੂੜੀ ਲੈ ਕੇ ਅੱਜ ਵੀ ਨਾਲ ਤੂੜੀ ਦੀਆਂ ਟਰਾਲੀਆਂ ਵੀ ਇਹ ਲੈ ਕੇ ਜਾ ਰਹੇ ਆ। ਸੋ ਇਹਨਾਂ ਦਾ ਵੀ ਬੜਾ ਬੜਾ ਧੰਨਵਾਦ ਆ। ਤੇ ਜਿਹੜੀਆਂ ਸੰਗਤਾਂ ਇਹ ਲੰਗਰ ਪਾਣੀ ਚੱਲ ਰਹੇ ਆ ਉਹਨਾਂ ਵਿੱਚ ਹਿੱਸਾ ਪਾਉ- ਪਾ ਰਹੇ ਆ, ਉਹਨਾਂ ਦਾ ਵੀ ਬੜਾ ਬੜਾ ਧੰਨਵਾਦ ਆ। ਤੇ ਅਸੀਂ ਅਰਦਾਸ ਕਰਨੇ ਸੱਚੇ ਪਾਤਸ਼ਾਹ ਉਹ ਜਿੱਥੇ ਲੰਗਰਾਂ ਵਿੱਚ ਹਿੱਸਾ ਪਾ ਰਹੇ, ਉਹਨਾਂ ਦੀਆਂ ਕਿਰਤ ਕਮਾਈਆਂ ਸਫਲਾ ਕਰਨੀਆਂ, ਉਹਨਾਂ ਦੀਆਂ ਤਰੱਕੀਆਂ ਬਖਸ਼ਣੀਆਂ, ਉਹਨਾਂ ਦੀ ਕਿਰਤ ਕਮਾਈ ਜਿਹੜੀ ਆ ਉਹ ਤਰੱਕੀ ਹੋਵੇ, ਉਹਨਾਂ ਵਿੱਚ ਵਾਧਾ ਪਵੇ। ਸੋ ਇਸੇ ਤਰ੍ਹਾਂ ਜਿਹੜੇ ਜਿਸ ਤਰ੍ਹਾਂ ਕਿ ਹੜ੍ਹ ਪੀੜਤ ਜਿਹੜੇ ਪਿੰਡ ਆ, ਉਹਨਾਂ ਨੂੰ ਇਸੇ ਤਰ੍ਹਾਂ ਇਹ ਜਿਹੜੇ ਆ ਨਗਰਾਂ ਦੀਆਂ ਸੰਗਤਾਂ ਜਿਹੜੀਆਂ ਸੇਵਾ ਕਰਦੇ ਰਹਿਣ, ਕਿਉਂਕਿ ਕਾਫੀ ਜਿਹੜੇ ਜਿੱਥੇ ਨਗਰਾਂ ਦੀਆਂ ਸੰਗਤਾਂ ਕਰ ਰਹੀਆਂ, ਮਹਾਂਪੁਰਸ਼ ਜਿਹੜੇ ਆ ਗੁਰੂ ਕੇ ਬਾਗ ਵਾਲੇ ਹੋਰ ਵੀ ਜਿਹੜੇ ਆ ਦੂਰੋਂ ਦੂਰੋਂ ਆ ਕੇ ਇੱਥੇ ਜਿਹੜੇ ਆ ਮਦਦ ਕਰ ਰਹੇ ਆ, ਤੇ ਇਸੇ ਤਰ੍ਹਾਂ ਮਦਦ ਕਰਦੇ ਰਹਿਣ ਤਾਂ ਕਿ ਉਹ ਵੀ ਜਿਹੜਾ ਵਾ ਆਪਣਾ ਜੀਵਨ ਜਿਹੜਾ ਉਹਨਾਂ ਦਾ ਵੀ ਆਪਣਾ ਲੀਹ ਤੇ ਆ ਸਕੇ। ਤੁਸੀਂ ਵੇਖ ਰਹੇ ਜੇ Wattan Di Mitti NEWS CHANNEL, ਮੈਂ ਡਾਕਟਰ ਪ੍ਰਤਾਪ ਸਿੰਘ ਭੰਗਾਲੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।